ਹਾਂਜੀ ਦੋਸਤੋ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਹੈ, ਜ਼ਰੂਰੀ ਜਾਣਕਾਰੀ ਹੈ। ਤੁਹਾਡੇ ਵੀ ਖਾਤੇ ਦੇ ਵਿੱਚੋਂ ਪੈਸੇ ਉੱਡ ਸਕਦੇ ਨੇ। ਕਿਵੇਂ ਉੱਡ ਸਕਦੇ ਨੇ? ਜੇ ਤੁਸੀਂ ਆਹ ਨਿੱਕੀ ਜੀ ਗਲਤੀ ਜਾਂ ਤੁਹਾਡੇ ਤੋਂ ਜਾਂ ਤੁਹਾਡੇ ਬੱਚਿਆਂ ਤੋਂ ਹੋਈ ਹੈ, ਤੁਸੀਂ ਕੋਈ ਐਪ ਡਾਊਨਲੋਡ ਕਰਦੇ ਆ, ਉਸ ਨੂੰ ਆਪਾਂ ਗੂਗਲ ਦੇ ਨਾਲ ਜਾਂ ਫੋਨ ਦੇ ਨਾਲ ਅਟੈਚ ਕਰਦੇ ਆਂਗੇ। ਇਹ ਇੱਕ ਨਿੱਕੀ ਜੀ ਗਲਤੀ ਤੁਹਾਡੇ ਸਾਰੇ ਅਕਾਊਂਟ ਦੇ ਵਿੱਚੋਂ, ਜਿੰਨੇ ਵੀ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਏ ਆ, ਉਹ ਉੱਡ ਸਕਦੇ ਨੇ। ਇਹ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ। ਇਹ ਜਾਣਕਾਰੀ ਤੁਸੀਂ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਿਓ। ਤੇ ਤੁਸੀਂ ਵੀ ਆਹ ਇੱਕ ਨਿੱਕੀ ਜੀ ਸੈਟਿੰਗ ਆ ਫੋਨ ਦੀ, ਤੁਹਾਨੂੰ ਦੱਸਦੇ ਆ, ਤੁਸੀਂ ਵੀ ਇਹ ਨਿੱਕੀ ਜੀ ਸੈਟਿੰਗ ਕਰ ਲਓ, ਤੁਹਾਡੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਨੇ ਉਹ ਬਚ ਜਾਣਗੇ। ਜੇ ਤੁਸੀਂ ਇਹ ਸੈਟਿੰਗ ਨਾ ਕੀਤੀ ਤਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਸਾਰੇ ਪੈਸੇ ਉੱਡ ਜਾਣਗੇ। ਆਓ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਫੋਨ ਦੀ ਸੈਟਿੰਗ ਦੇ ਵਿੱਚ ਜਾਣਾਗਾ, ਫੋਨ ਦੀ ਸੈਟਿੰਗ ਖੋਲ੍ਹਣੀ ਹੈ। ਉਸ ਤੋਂ ਬਾਅਦ ਫੋਨ ਸਕਰੋਲ ਕਰਕੇ ਥੱਲੇ ਆਪਾਂ ਆਹ ਗੂਗਲ ਆਗਾ, ਗੂਗਲ ਦੇ ਵਿੱਚ ਜਾਣਾਗਾ। ਗੂਗਲ ਦੇ ਵਿੱਚ ਜਾ ਕੇ ਆਪਾਂ ਥੱਲੇ, ਸਭ ਤੋਂ ਥੱਲੇ ਜਾ ਕੇ ਸੈਟਿੰਗ ਫॉर ਗੂਗਲ ਐਪਸ, ਸਾਰਿਆਂ ਨੂੰ ਨੀਚੇ ਸੈਟਿੰਗ ਫॉर ਗੂਗਲ ਐਪਸ ਤੇ ਜਾਣਾਗਾ। ਗੂਗਲ ਐਪਸ ਤੇ ਜਾ ਕੇ ਆਪਾਂ ਆਪਣੇ ਕੋਲੇ ਆਹ ਸੈਟਿੰਗਾਂ ਆ ਜਾਣਗੀਆਂ, contact apps, Google contacts scans. ਇਹ ਦੋਨਾਂ ਦੇ ਵਿੱਚੋਂ ਜਿਹੜੇ ਆਪਣੇ ਫੋਨ ਨਾਲ ਅਟੈਚ ਨੇ ਐਪਾਂ, ਸਭ ਤੋਂ ਪਹਿਲਾਂ ਆਪਾਂ ਸਭ ਤੋਂ ਫਸਟ ਨੰਬਰ ਤੇ ਇਹ ਆਪਾਂ ਅਟੈਚ ਕਰਦੇ ਹਾਂ। ਇਹ ਆਪਾਂ ਓਪਨ ਕਰ ਲਿਆ ਤੇ ਜਿੰਨੀਆਂ ਮੇਰੇ ਫੋਨ ਦੇ ਨਾਲ ਸਾਰੀਆਂ ਐਪਸ ਡਾਊਨਲੋਡ ਸੀਗੀਆਂ, ਵੀ ਫੋਨ ਨੰਬਰ ਜਿਨ੍ਹਾਂ ਤੇ ਮੈਂ ਯੂਜ਼ ਕੀਤਾ ਸੀ, ਆਹ ਸਾਰੀਆਂ ਐਪਾਂ ਦੇ ਨਾਲ ਫੋਨ ਯੂਜ਼ ਕੀਤਾ ਸੀ। ਇਹਨਾਂ ਚੋਂ ਜਿਹੜੀ ਤੁਹਾਨੂੰ ਕੋਈ ਲੋੜੀਂਦੀ ਹੈ ਉਹ ਰੱਖ ਕੇ ਬਾਕੀ ਸਾਰੀਆਂ ਜਿਹੜੀਆਂ ਤੁਸੀਂ ਫੋਨ ਦੇ ਵਿੱਚੋਂ ਡਿਲੀਟ ਵੀ ਕਰਤੀਆਂ, ਉਹ ਇੱਧਰੋਂ ਡਿਲੀਟ ਕਰਨੀਆਂ ਬਹੁਤ ਜ਼ਰੂਰੀ ਨੇ। ਜੇ ਤੁਸੀਂ ਇੱਧਰੋਂ ਡਿਲੀਟ ਨਹੀਂ ਕਰਦੇ, ਉੱਧਰੋਂ ਬੇਸ਼ੱਕ ਡਿਲੀਟ ਕਰਤੀਆਂ ਤੁਸੀਂ ਫੋਨ ਦੇ ਵਿੱਚੋਂ, ਤਾਂ ਉਹ ਉਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਇਹਦੇ ਨਾਲ ਫੋਨ ਆ ਉਹ ਬਿਲਕੁਲ ਅਟੈਚ ਹੈ। ਉਹ ਕਿਸੇ ਵੇਲੇ ਵੀ ਤੁਹਾਡੇ ਅਕਾਊਂਟ ਦੇ ਵਿੱਚੋਂ ਬੈਲੈਂਸ ਕਢਾ ਕੇ, ਤੁਹਾਨੂੰ ਪਤਾ ਕਿ ਬਹੁਤ ਹੈਕਰ ਬੈਠੇ ਨੇ ਇਹੋ ਜਿਹੇ ਜਿਹੜੇ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਕਢਾ ਸਕਦੇ ਆ। ਇਸ ਨੂੰ ਡਿਲੀਟ ਕਰਨ ਦਾ ਕਿਵੇਂ ਕਰਨਾ ਗਾ? ਕੋਈ ਵੀ ਜੇ ਤੁਹਾਨੂੰ ਮੰਨ ਲਓ ਆਹ ਐਪ ਆ ਗਈ, ਡਿਲੀਟ ਕਰਨੀ ਆ ਤੁਸੀਂ, ਇਹ ਨੀਚੇ ਜਾ ਕੇ ਆਹ ਡਿਲੀਟ ਦੀ ਆਪਸ਼ਨ ਹੈ, ਇੱਥੇ ਜਾ ਕੇ ਤੁਸੀਂ ਡਿਲੀਟ ਕਰ ਸਕਦੇ ਹੋ। ਜਿਹੜੀਆਂ ਵੀ ਐਪਾਂ ਤੁਹਾਨੂੰ ਨਹੀਂ ਲੋੜੀਂਦੀਆਂ ਉਹ ਇੱਥੇ ਆ ਕੇ ਡਿਲੀਟ ਕਰ ਸਕਦੇ ਹੋ। ਇਹ ਸੀਗੀਆਂ ਤੁਹਾਡੇ ਫੋਨ ਦੇ ਨਾਲ ਅਟੈਚ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਜਿਹੜੀਆਂ ਤੁਹਾਡੇ ਗੂਗਲ ਦੇ ਨਾਲ ਅਟੈਚ ਹੁੰਦੀਆਂ। 2 ਨੰਬਰ ਤੇ ਗੂਗਲ ਦੇ ਨਾਲ ਤੁਹਾਡੇ ਨਾਲ ਜਿਹੜੀਆਂ ਅਟੈਚ ਨੇ, ਇੱਥੇ ਮੈਂ ਜਿਹੜੀਆਂ ਸੀਗੀਆਂ ਮੈਂ ਪਹਿਲਾਂ ਹੀ ਆਲਰੇਡੀ ਜਿਹੜੀਆਂ ਡਿਲੀਟ ਕਰਤੀਆਂ ਸੀ ਆਪਣੇ ਅਕਾਊਂਟ ਨੂੰ ਸੇਵ ਕਰਨ ਲਈ। ਤੇ ਇਹ ਵੀ ਤੁਸੀਂ ਇੱਕ ਨਿੱਕੀ ਜਿਹੀ ਜਿਹੜੀ ਸੈਟਿੰਗ ਹੈ ਜ਼ਰੂਰ ਕਰ ਲਓ। ਦੁਬਾਰਾ ਫੇਰ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸੈਟਿੰਗ ਦੇ ਵਿੱਚ ਜਾਓਗੇ, ਸੈਟਿੰਗ ਦੇ ਵਿੱਚ ਜਾ ਕੇ ਥੱਲੇ ਜਾਣਾਗਾ ਆਪਾਂ ਗੂਗਲ ਦੇ ਵਿੱਚ। ਗੂਗਲ ਦੇ ਵਿੱਚ ਜਾ ਕੇ ਥੱਲੇ ਸੈਟਿੰਗ ਫॉर ਗੂਗਲਜ਼, ਇੱਥੇ ਤੁਹਾਡਾ ਆਜੂ ਫਸਟ ਆਪਸ਼ਨ ਹੈ ਫੋਨ ਨੰਬਰ ਵਾਲੀ, ਦੂਜੇ ਤੇ ਗੂਗਲ ਵਾਲੀ। ਇਹਦੇ ਵਿੱਚ ਜਿਹੜੀਆਂ ਵੀ ਐਪਸ ਨੇ ਤੁਸੀਂ ਉਹ ਐਪਸ ਡਿਲੀਟ ਕਰ ਦਿਓ, ਤੁਹਾਡਾ ਜਿਹੜਾ ਖਾਤਾ ਗਾ ਬਿਲਕੁਲ ਸੇਫ ਹੋ ਜਾਊਗਾ। ਤੇ ਇਹ ਵੀਡੀਓ ਤੁਸੀਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਹੀ ਜਿਹੜਾ ਅੱਜ ਕੱਲ੍ਹ ਫਰਾਡ ਹੋ ਰਿਹਾ ਹੈਗਾ, ਇਹ ਫਰਾਡ ਤੋਂ ਬਚਣ ਲਈ, ਆਪਣੇ ਖਾਤੇ ਨੂੰ ਸੇਫ ਕਰਨ ਲਈ ਇਹ ਤੁਸੀਂ ਸੈਟਿੰਗ ਜ਼ਰੂਰ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।